ਜਪਜੀ ਸਾਹਿਬ ਦੀ ਪਵਿੱਤਰ ਬਾਣੀ 'ਚ ਇੱਕ ਗੱਲ ਦਰਜ ਜੇ ਕਿ ਜਿਹੜੇ ਨਾ ਸ਼ੁਕਰਾਨੇ ਲੋਕ ਨੇ, ਜਿਹੜੇ ਸ਼ੁਕਰਾਨਾ ਨਹੀਂ ਕਰਦੇ ਪਰਮਾਤਮਾ ਦਾ, ਗੁਰਬਾਣੀ 'ਚ ਲਿਖਿਆ ਜੇ, ਕੇਤੇ ਲੈ ਲੈ ਮੁੱਕਰ ਪਾਏ, ਕੇਤੇ ਮੂਰਖ ਖਾਈ ਖਾਏ। ਸਭ ਕੁਝ ਲਈ ਵੀ ਜਾਂਦੇ ਨੇ ਪਰਮਾਤਮਾ ਤੋਂ ਤੇ ਫਿਰ ਵੀ ਕਹੀ ਜਾਂਦੇ ਨੇ ਕਿ ਪਰਮਾਤਮਾ ਨੇ ਸਾਨੂੰ ਕੁਝ ਨਹੀਂ ਦਿੱਤਾ। ਮਹਾਰਾਜ ਕਹਿੰਦੇ ਨੇ, ਮੂਰਖ ਨੇ ਉਹ ਲੋਕ ਜਿਹੜੇ ਖਾ ਕੇ ਵੀ ਮੁੱਕਰੀ ਜਾਂਦੇ ਨੇ। ਇਸ ਕਰਕੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਜਿੱਥੇ ਉਹਨੇ ਤੁਹਾਨੂੰ ਰੱਖਿਆ ਨਾ, ਉੱਥੇ ਵੀ ਕਈ ਲੋਕ ਤਰਸਦੇ ਨੇ। ਇਸ ਕਰਕੇ ਪਰਮਾਤਮਾ ਦਾ ਹਮੇਸ਼ਾ ਸ਼ੁਕਰਾਨਾ ਕਰਦੇ ਰਿਹਾ ਕਰੋ।
ਰਿਸ਼ਤਿਆਂ ਦੇ ਟੁੱਟਣ ਤੇ ਅਫਸੋਸ ਨਹੀਂ, ਸ਼ੁਕਰ ਕਰਨਾ ਚਾਹੀਦਾ ਜਿਹੜੇ ਰਿਸ਼ਤੇ ਮਤਲਬ ਦੇ ਹੁੰਦੇ ਹਨ।
ਉਹ ਨਾ ਕਾਗਜ਼ ਰੱਖਦਾ ਜੇ ਤੇ ਨਾ ਕਾਪੀ ਰੱਖਦਾ ਜੇ, ਪਰ ਫਿਰ ਵੀ ਹਰ ਕਿਸੇ ਦਾ ਹਿਸਾਬ ਰੱਖਦਾ ਜੇ।
ਕਦੇ ਕਦੇ ਉਹਨਾਂ ਦੀ ਬੜੀ ਖੋਹ ਪੈਂਦੀ ਹੈ ਜਿਨ੍ਹਾਂ ਨੂੰ ਰੱਬ ਸਮੇਂ ਤੋਂ ਪਹਿਲਾਂ ਹੀ ਖੋਹ ਲੈਂਦਾ ਹੈ।
ਬਹੁਤ ਖਾਸ ਹੁੰਦੇ ਨੇ ਉਹ ਰਿਸ਼ਤੇ ਜੋ ਸਾਡੀ ਆਵਾਜ਼ ਤੋਂ ਸਾਡੀ ਖੁਸ਼ੀ ਤੇ ਗਮ ਦਾ ਅੰਦਾਜ਼ਾ ਲਗਾ ਲੈਂਦੇ ਨੇ।
ਹੌਸਲਾ ਕਦੇ ਵੀ ਟੁੱਟਣ ਨਾ ਦਿਓ। ਜੀਵਨ 'ਚ ਕੁਝ ਦਿਨ ਬੁਰੇ ਹੋ ਸਕਦੇ ਨੇ, ਪਰ ਜ਼ਿੰਦਗੀ ਬੁਰੀ ਨਹੀਂ ਹੋ ਸਕਦੀ।
ਇਨਸਾਨ ਹਮੇਸ਼ਾ ਇੱਕ ਵਰਗਾ ਨਹੀਂ ਰਹਿੰਦਾ। ਵਕਤ, ਹਾਲਾਤ, ਲੋਕ ਉਸ ਨੂੰ ਬਦਲਣ ਤੇ ਮਜਬੂਰ ਕਰ ਦਿੰਦੇ ਨੇ।
ਇਨਸਾਨ ਨੂੰ ਇਨਸਾਨ ਹੀ ਬਰਬਾਦ ਕਰਦਾ, ਆਬਾਦ ਤਾਂ ਸਿਰਫ ਇੱਕ ਕਰਤਾਰ ਹੀ ਕਰਦਾ।
ਮਾਂ ਪਾਗਲ ਹੁੰਦੀ ਆ ਆਪਣੇ ਬੱਚਿਆਂ ਦੇ ਲਈ। ਮਾਂ ਪਾਗਲ ਹੁੰਦੀ ਆ ਆਪਣੇ ਬੱਚਿਆਂ ਦੇ ਲਈ। ਇੱਕ ਸੂਈ ਲੱਗਣ ਤੋਂ ਵੀ ਡਰਦੀ ਆ। ਜਦੋਂ ਮਾਂ ਬਣਦੀ ਆ, ਆਪਣਾ ਆਪ ਕਟਾ ਦਿੰਦੀ ਆ, ਕਿੰਨੀਆਂ ਤਕਲੀਫਾਂ ਸਹਿੰਦੀ ਆ ਆਪਣੇ ਬੱਚਿਆਂ ਦੇ ਲਈ। ਤੇ ਤੁਸੀਂ ਕਹਿੰਦੇ ਹੋ ਕਿ ਮਾਂ ਨੂੰ ਕੀ ਪਤਾ ਮੁਹੱਬਤ ਕੀ ਆ? ਮੌਤ ਦੇ ਮੂੰਹ ਦੇ ਵਿੱਚੋਂ ਜਦੋਂ ਬਾਹਰ ਆ ਕੇ ਜਦੋਂ ਹੋਸ਼ ਵਿੱਚ ਆਉਂਦੀ ਆ, ਉਹ ਇਹ ਨਹੀਂ ਵੇਖਦੀ ਉਹ ਕਿ ਕਿਸ ਹਾਲ ਵਿੱਚ ਹੈ। ਸਾਰਾ ਜਿਸਮ ਕੱਟਿਆ ਹੁੰਦਾ ਏ। ਹੋਸ਼ ਵਿੱਚ ਆ ਕੇ ਜਦੋਂ ਮੂੰਹ ਹਿਲਦਾ ਏ ਤੇ ਆਵਾਜ਼ ਆਉਂਦੀ ਕਿ ਸਿਸਟਰ, ਮੇਰਾ ਬੱਚਾ ਕਿਸ ਤਰ੍ਹਾਂ ਹੈ? ਤੇ ਤੁਸੀਂ ਕਹਿੰਦੇ ਹੋ ਕਿ ਮਾਂ ਨੂੰ ਕੀ ਪਤਾ ਮੁਹੱਬਤ ਕੀ ਹੈ। ਸਾਰੇ ਰਿਸ਼ਤੇ ਪੈਦਾ ਹੋਣ ਤੋਂ ਬਾਅਦ ਬਣਦੇ ਜੀ, ਸਾਰੇ ਰਿਸ਼ਤੇ ਪੈਦਾ ਹੋਣ ਤੋਂ ਬਾਅਦ ਬਣਦੇ ਜੀ। ਇਹੀ ਇੱਕ ਰਿਸ਼ਤਾ ਜੇ ਜੋ ਪਰਮਾਤਮਾ ਇਨਸਾਨ ਦੇ ਪੈਦਾ ਹੋਣ ਤੋਂ ਪਹਿਲਾਂ ਜੋੜ ਦਿੰਦਾ ਜੀ। ਮੈਨੂੰ ਮੁਸੀਬਤਾਂ ਆਣ ਪਾਇਆ ਸਾਰੇ ਪਾਸਿਓਂ ਘੇਰਾ, ਦਿਖੇ ਨਾ ਕੁਝ ਵੀ, ਲੱਗੇ ਹਰ ਤਰਫ ਹਨੇਰਾ। ਬੜਿਆ ਲੜਿਆ ਮੁਸੀਬਤਾਂ ਨਾਲ, ਪਰ ਵਸ ਨਾ ਚੱਲਿਆ ਮੇਰਾ। ਟੁੱਟ ਜਾਣਾ ਸੀ ਵਿਸ਼ਵਾਸ ਮੇਰਾ ਉਸ ਰੱਬ ਤੋਂ, ਜੇਕਰ ਉਹ ਫਰਿਸ਼ਤਾ ਸਮੇਂ ਸਿਰ ਨਾ ਫੜਦਾ ਹੱਥ ਮੇਰਾ। ਫਿਰ ਇੱਕਦਮ ਸਾਰੇ ਪਾਸੇ ਚਾਨਣ ਜਿਹਾ ਹੋ ਗਿਆ ਤੇ ਮੈਨੂੰ ਖੁਸ਼ੀਆਂ ਆਣ ਪਾਇਆ ਘੇਰਾ। ਬਸ ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਇੱਕ ਵਾਰੀ ਮੈਨੂੰ ਕਿਸੇ ਨੇ ਕਿਹਾ ਕਿ ਮੈਂ ਆਪਣਾ ਆਲਾ ਦੁਆਲਾ ਦੇਖ ਕੇ ਘਬਰਾ ਜਾਂਦਾ ਤੇ ਸੋਚਣ ਲੱਗ ਜਾਂਦਾ ਕਿ ਮੇਰਾ ਹਾਲੇ ਤੱਕ ਕੁਝ ਨਹੀਂ ਬਣਿਆ, ਮੈਂ ਤਾਂ ਸਭ ਤੋਂ ਪਿੱਛੇ ਰਹਿ ਗਿਆ ਹਾਂ। ਕੀ ਗੱਲ, ਮੇਰੀ ਕਿਸਮਤ ਖਰਾਬ ਆ? ਇੰਨਾ ਟਾਈਮ ਹੋ ਗਿਆ ਮੈਨੂੰ ਪਰਮਾਤਮਾ ਨੂੰ ਮੰਨਦਿਆਂ ਵਾਂ, ਜੇ ਕੁਝ ਹੋਣਾ ਹੁੰਦਾ ਹੁਣ ਤੱਕ ਹੋ ਹੀ ਜਾਣਾ ਸੀ। ਮੈਂ ਉਹਨੂੰ ਆਖਿਆ ਕਿ ਜਦੋਂ ਪਾਣੀ ਨੜਿੰਨਵੇਂ ਡਿਗਰੀ ਤੇ ਉਬਲਦਾ ਹੈ, ਉਹ ਕਦੇ ਵੀ ਭਾਫ ਬਣ ਕੇ ਨਹੀਂ ਉੱਡਦਾ। ਜਦੋਂ ਸੌ ਡਿਗਰੀ ਤੇ ਚਲਾ ਜਾਂਦਾ ਹੈ, ਉਹ ਭਾਫ ਬਣ ਕੇ ਉੱਡਣ ਲੱਗ ਜਾਂਦਾ ਹੈ। ਪਤਾ, ਤੇਰੀ ਅਰਦਾਸ ਵੀ ਨੜਿੰਨਵੇਂ ਤੇ ਖੜੀ ਆ। ਫਰਕ ਸਿਰਫ ਇੱਕ ਦਾ ਹੀ ਆ, ਜ਼ੋਰ ਲਗਾ ਕੇ ਅੱਗੇ ਵਧ ਹੁਣ, ਪਿੱਛੇ ਮੁੜਨ ਦਾ ਫਾਇਦਾ ਨਹੀਂ। ਅੱਗੇ ਨੂੰ ਜਾਵੇਂਗਾ ਤੇ ਪ੍ਰਮਾਤਮਾ ਨੇ ਤੇਰੀ ਐਸੀ ਛਲਾਂਗ ਲਗਾਉਣੀ ਹੈ ਜੋ ਲੋਕਾਂ ਨੇ ਸਾਲਾਂ ਵਿੱਚ ਪਾਇਆ ਨਾ, ਤੂੰ ਦਿਨਾਂ ਵਿੱਚ ਹੀ ਪਾ ਲਵੇਂਗਾ। ਕਿਉਂਕਿ ਜਪਜੀ ਸਾਹਿਬ ਦੇ ਪਾਠ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਰੱਖੀ ਆਸ ਕਦੀ ਵੀ ਕਦੀ ਵੀ ਕਿਸੇ ਦਾ ਸਮਾਂ ਬਰਬਾਦ ਨਹੀਂ ਕਰਦੇ ਹੁੰਦੇ।